आज जो फैसला आया है वो सच्चाई हुई है और जो उन्होंने कहा था मर्डर हुआ था रा, रामचंद्र छत्रपति का आज उसके बेटों को भी अपने बहुत शांति मिली है क्योंकि इतना उनके बेचारे छोटे-छोटे बच्चे थे जब उस मर्डर हुआ था आज उसकी सामने सारी जब, सारी जब सारी बहस सारी हो रही थी तो राम रहीम क्या उम्मीद करते होंगे राम रहीम का बहुत बुरा हाल था ए सन इस मामले के मुख्य गवाह खट्टा सिंह जो डेरामुखी के पहले ड्राइवर होया करते थे सी ਔਰ ਉਹਨਾਂ ਨੇ ਸਾਰੇ ਦਾ ਸਾਰਾ ਇਸ ਕਤਲ ਦੇ ਮੁੱਖ ਗਵਾਹ ਸੀ ਔਰ ਜਿਨ੍ਹਾਂ ਦੀ ਗਵਾਹੀ ਦੇ ਉੱਤੇ ਡੇਰਾ ਪ੍ਰਮੁੱਖ ਨੂੰ ਔਰ ਬਾਕੀ ਤਿੰਨਾਂ ਨੂੰ ਟੋਟਲ ਚਾਰ ਲੋਕਾਂ ਨੂੰ ਜਿਹੜਾ ਦੋਸ਼ੀ ਠਰਾਇਆ ਗਿਆ ਉਹਨਾਂ ਨੇ ਦੱਸਿਆ ਕਿ ਕਿੰਨਾ ਉਹਨਾਂ ਦੇ ਉੱਤੇ ਪ੍ਰੈਸ਼ਰ ਸੀ ਕਿੰਨਾ ਉਹਨਾਂ ਦੀਆਂ ਜ਼ਮੀਨਾਂ ਉਹਨਾਂ ਦੇ ਹੱਥੋਂ ਚਲੀਆਂ ਗਈਆਂ ਕਿਸ ਤਰ੍ਹਾਂ ਦੇ ਉਹਨਾਂ ਦੇ ਹਾਲਾਤਾਂ ਚੱਲੰਗੇ ਔਰ ਅੱਜ ਜਦੋਂ ਸਜ਼ਾ ਸੁਣਾਈ ਗਈਆਂ ਦੋਸ਼ੀ ਠਰਾਇਆ ਗਿਆ ਉਦੋਂ ਡੇਰਾ ਪ੍ਰਮੁੱਖ ਦੀ ਕੀ ਹਾਲਤ ਸੀ ਉਹਨਾਂ ਨੇ ਦੱਸਿਆ ਹੈਗਾ ਕੈਮਰਾਮੈਨ ਸੁਰਿੰਦਰਜੀਤ ਸਿੰਘ ਨਾਲ ਰਾਮ ਸਿੰਘ ਬਰਾੜ ਅਜੀਤ ਵੈਬ ਟੀਵੀ ਦੇਲੇ